ਸਲਾਮੀ ਦਿੱਤੀ ਜਾਂਦੀ ਹੈ, ਸਲੂਟ ਦਿੱਤੇ ਜਾਂਦੇ ਨੇ, ਉਹ ਨਹੀਂ ਦਿੱਤੇ ਗਏ, ਤਾਂ ਅਸੀਂ ਇਹਦਾ ਸਖਤ ਇਤਰਾਜ਼ ਕੇਂਦਰ ਸਰਕਾਰ ਕੋਲੇ ਕੀਤਾ ਸੀਗਾ। ਸ਼ਹਾਦਤ 'ਚ ਕੋਈ ਕੈਟਾਗਰੀ ਨਹੀਂ ਹੋਣੀ ਚਾਹੀਦੀ ਕਿ ਆਹ ਵੱਡਾ ਸ਼ਹੀਦ ਆ, ਛੋਟਾ ਸ਼ਹੀਦ ਤਾਂ ਸ਼ਹੀਦ। ਇਸ ਵਾਰ ਅਸੀਂ ਗੱਲ ਕੀਤੀ ਤਾਂ ਫਿਰ ਬਣਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ। ਇਹ ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਸਕੂਲ ਉਹਨਾਂ ਦੇ ਨਾਮ ਤੇ ਸ਼ਹੀਦ
ਸਟੈਚੂ ਵਗੈਰਾ ਵੀ ਬਣਾਇਆ ਜਾਊ?
ਬੁੱਤ ਲਾਉਣ ਦੀ ਮੰਗ ਹੈ। ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲਈ ਕਿੱਥੇ ਲਾਉਣਾ, ਉਹ ਵੀ ਲਾਵਾਂਗੇ। ਗਾਰਡ ਆਫ ਆਨਰ ਦਿੱਤਾ ਜਾਂਦਾ ਹੈ, ਸਲਾਮੀ ਦਿੱਤੀ ਜਾਂਦੀ ਹੈ, ਸਲੂਟ ਦਿੱਤੇ ਜਾਂਦੇ ਨੇ, ਉਹ ਨਹੀਂ ਦਿੱਤੇ ਗਏ, ਤਾਂ ਅਸੀਂ ਇਹਦਾ ਸਖਤ ਇਤਰਾਜ਼ ਕੇਂਦਰ ਸਰਕਾਰ ਕੋਲੇ ਕੀਤਾ ਸੀਗਾ ਕਿ ਦੇਖੋ, ਪਿਤਾ ਜਿਹੜਾ ਹੈ ਉਹ ਅੰਮ੍ਰਿਤਪਾਲ ਮੁੰਡੇ ਦਾ ਨਾਮ ਸੀ, ਉਹ ਕਹਿੰਦਾ ਵੀ ਮੈਨੂੰ ਕੀ ਪਤਾ ਹੈ ਕਿ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਦਾ ਪੁੱਤ ਫੌਜ 'ਚ ਭੇਜਿਆ ਸੀ। ਸੋ ਸ਼ਹਾਦਤ 'ਚ ਕੋਈ ਕੈਟਾਗਰੀ ਨਹੀਂ ਹੋਣੀ ਚਾਹੀਦੀ ਕਿ ਆਹ ਵੱਡਾ ਸ਼ਹੀਦ ਆ, ਛੋਟਾ ਸ਼ਹੀਦ ਤਾਂ ਸ਼ਹੀਦ। ਸੋ ਇਸ ਵਾਰ ਅਸੀਂ ਗੱਲ ਕੀਤੀ ਤਾਂ ਫਿਰ ਬਣਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ। ਧੰਨਵਾਦ ਕਰਦੇ ਹਾਂ ਫੌਜ ਦਾ ਇਸ ਗੱਲੋਂ, ਔਰ ਫੌਜ ਨਾਲ ਅਸੀਂ ਇਨ ਟੱਚ ਵੀ ਹਾਂ। ਫੌਜ ਵੀ 1.5 ਕਰੋੜ ਰੁਪਈਆ ਫੌਜ ਵੱਲੋਂ ਵੀ ਆਊਗਾ ਤੇ ਨਾਲ ਜੋ ਵੀ ਅਸੀਂ ਆਪਸ 'ਚ ਪ੍ਰਸ਼ਾਸਨ ਤੇ ਫੌਜ ਆਪਸ ਦੇ ਵਿੱਚ ਸੰਪਰਕ 'ਚ ਰਹਿਣਗੇ। ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਆਉਂਦੀ। ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਸਕੂਲ ਉਹਨਾਂ ਦੇ ਨਾਮ ਤੇ ਸ਼ਹੀਦ ਹਾਂਜੀ, ਪਰਿਵਾਰ ਵੱਲੋਂ ਬੁੱਤ ਲਾਉਣ ਦੀ ਮੰਗ ਹੈ।
ਸਟੈਚੂ ਵਗੈਰਾ ਵੀ ਬਣਾਇਆ ਜਾਊਗਾ ਸਰ?
ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲਈ ਕਿੱਥੇ ਲਾਉਣਾ, ਉਹ ਵੀ ਲਾਵਾਂਗੇ।
ਇੱਕ ਹਸਪੀਟਲ ਦੀ ਵੀ ਮੰਗ ਰੱਖੀ ਹੋਈ।
ਇੱਕ ਆਮ ਹਾਂਜੀ ਡਿਸਪੈਂਸਰੀ ਹੈਗੀ, ਉਹਨੂੰ ਅਪਗ੍ਰੇਡ ਕਰਕੇ ਵਧੀਆ ਆਮ ਆਦਮੀ ਕਲੀਨਿਕ ਉਸ ਲੈਵਲ ਦਾ ਕਿ ਸਾਰੇ ਟੈਸਟ ਇੱਥੇ ਫ੍ਰੀ, ਸਾਰੀਆਂ 90 92 ਕਿਸਮ ਦੀਆਂ ਦਵਾਈਆਂ ਫ੍ਰੀ, ਤੇ ਸ਼ਹੀਦ ਦੇ ਨਾਂ ਤੇ ਹੀ ਉਹ ਜਿਹੜਾ ਹੋਊਗਾ। ਸੋ ਅੱਜ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਆਏ ਹਾਂ। ਸੋ ਪਰਿਵਾਰ ਨੂੰ ਦੇਖੋ, ਜੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ, ਉਹ ਰੁਲਣਗੇ, ਤਾਂ ਹੋਰ ਬੱਚਾ ਕੋਈ ਰਾਮਗੜ੍ਹ ਸਰਦਾਰਾਂ ਦਾ ਜਾਂ ਮਲੌਦ ਦਾ ਕੋਈ ਦੁਬਾਰਾ ਆਲੇ ਦੁਆਲੇ ਏਰੀਏ ਦਾ ਕੋਈ ਫੌਜ 'ਚ ਭਰਤੀ ਹੋਣ ਦਾ ਹੌਸਲਾ ਕਰ ਸਕੂਗਾ? ਉਹ ਯਾਰ ਪਰਿਵਾਰ ਰੁਲ ਗਿਆ, ਉਹਨਾਂ ਦਾ ਕੋਈ ਹੈ ਹੀ ਨਹੀਂ ਸੀ। ਜੇ ਅਸੀਂ ਪਰਿਵਾਰ ਨੂੰ ਸੰਭਾਲ ਲਾਂਗੇ, ਪਰਿਵਾਰ ਨੂੰ ਮਨ ਦਾ ਮਾਨ ਸਨਮਾਨ ਮਿਲ ਜੂਗਾ, ਤਾਂ ਬਹੁਤ ਸਾਰੇ ਬੱਚੇ ਇਹੋ ਜਿਹੇ ਨੇ ਜਿਹੜੇ ਕਹਿੰਦੇ, ਮਤਲਬ ਜਦੋਂ ਸਾਡਾ ਪੰਜਾਬ ਜਿਹੜਾ, ਸਾਡਾ ਤਾਂ ਵਿਰਸਾ ਹੀ ਸ਼ਹੀਦੀਆਂ ਦਾ, ਸਾਡਾ ਪੰਜਾਬ ਆਪਣੇ ਪੁੱਤ ਦੇਣ ਨੂੰ ਤਿਆਰ ਹੈ। 20-20 ਸਾਲ ਸਾਤੋਂ ਨੌਕਰੀ ਕਰਾਓ, 18 ਸਾਲ ਦੇ ਨੂੰ ਭਰਤੀ ਕਰੋ, ਚਲੋ 40 ਸਾਲ ਦੇ ਨੇੜੇ ਤੇੜੇ ਆਮ ਤੌਰ ਤੇ ਰਿਟਾਇਰ ਕਰ ਦਿੰਦੇ, ਤਾਂ ਫਿਰ 4 ਸਾਲਾਂ 'ਚ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਉਹ ਜੋ 6 ਮਹੀਨੇ ਟ੍ਰੇਨਿੰਗ ਦੇ ਨੇ, ਠੀਕ ਹੈ ਜੀ, ਤਾਂ 18 ਦਾ ਗਿਆ, ਘੱਟ ਤੋਂ ਘੱਟ 18 ਦਾ ਗਿਆ, ਚਲੋ 18.5 ਦਾ ਗਿਆ, 19 ਸਾਲ ਦਾ ਹੋ ਕੇ ਤਾਂ ਟ੍ਰੇਨ ਆ ਗਿਆ, ਉਹ ਪਹੁੰਚ ਗਿਆ। 22 ਸਾਲ ਦਾ ਉਹ ਐਕਸ ਸਰਵਿਸਮੈਨ ਹੋ ਜਾਊਗਾ ਜੀ, ਨਾ ਕੋਈ ਪੈਨਸ਼ਨ ਬਾਅਦ ਚ। ਉਹ ਕੀ ਕਰੂਗਾ 22 ਸਾਲ ਦਾ ਆ ਕੇ? ਰਿਟਾਇਰ ਫੌਜੀ ਬਣ ਜਾਊਗਾ 22 ਸਾਲ ਦਾ। 22 ਸਾਲ ਦੇ ਬੱਚੇ ਤਾਂ ਨੌਕਰੀ ਦੀਆਂ ਤਿਆਰੀਆਂ ਕਰਦੇ ਆ, ਪੇਪਰ ਦਿੰਦੇ ਆ। ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ, ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ ਤੇ ਪੰਜਾਬ ਮੋਹਰੀ ਸੂਬਾ ਰਿਹਾ। ਤਾਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲਾਂ, ਨਹੀਂ ਤਾਂ 2 ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ 2 ਸਾਲ ਹੀ ਰਹਿ ਗਏ। ਤੇ ਨਾਲ ਕਹਿੰਦੇ ਅਸੀਂ ਪੜ੍ਹਾਇਆ ਵੀ ਕਰਾਂਗੇ ਉੱਥੇ। ਮੈਨੂੰ ਸਮਝ ਨਹੀਂ ਆਉਂਦੀ, ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਪਾਸੇ ਬੰਦੂਕ ਦੇਣਗੇ, ਉਹ ਗੋਲੀ ਚਲਾਊਗਾ ਜਾਂ ਕਿਤਾਬ ਪੜ੍ਹੂਗਾ? ਮਤਲਬ ਪਤਾ ਨਹੀਂ ਕਿੱਥੇ ਬਹਿ ਕੇ ਫੈਸਲੇ ਕਰ ਦਿੰਦੇ ਆ ਜੀ। ਆਜ਼ਾਦੀ ਜਦੋਂ ਹੋਈ, ਨਾਨੇ ਨਾਨੀਆਂ ਤਾਂ, ਦਾਦੇ ਦਾਦੀਆਂ ਤਾਂ ਆਪਣੇ ਮਰੇ ਨਾ। ਆਜ਼ਾਦੀ ਤਾਂ ਆਪਾਂ ਨੂੰ ਕਿੰਨੀ ਮਹਿੰਗੀ ਪਈ ਹੈ ਇਹ ਪਤਾ ਨਾ, 10 ਲੱਖ ਬੰਦਾ ਮਰਿਆ, ਠੀਕ ਹੈ ਨਾ। ਤੇ ਸ਼ਹੀਦ ਆ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਹਰ ਪਿੰਡ, ਕੋਈ ਪਿੰਡ ਨਹੀਂ ਹੋਣਾ ਜਿੱਥੇ ਬੁੱਤ ਨਾ ਲੱਗਿਆ ਹੋਵੇ। ਮੈਂ ਉਹ ਮਲੌਦ ਉਤਰਿਆ, ਉਹ 'ਚ ਸਟੇਡੀਅਮ 'ਚ ਉੱਥੇ ਬੁੱਤ ਲੱਗਿਆ। ਸੋ ਕੁਰਬਾਨੀਆਂ ਦਾ ਮੁੱਲ ਅਸਲ 'ਚ ਸਾਨੂੰ ਪਤਾ ਹੈ ਤੇ ਸਾਨੂੰ ਤਾਂ ਸਰਬੰਸ ਜਿਨ੍ਹਾਂ ਨੇ ਵਾਰੇ, ਅਸੀਂ ਉਹਨਾਂ ਦੇ ਵਾਰਿਸ ਸੀ, ਉਹ ਸਾਡੇ ਗੁਰੂ ਨੇ, ਠੀਕ ਹੈ ਨਾ। ਸੋ ਨਾ ਆਉਣਾ ਨਾ ਉਹਨਾਂ, ਉਹਦੇ ਨਾਲ ਸ਼ਹੀਦ ਦੀ ਸ਼ਹਾਦਤ 'ਚ ਸਾਡੇ ਦਿਲਾਂ 'ਚ ਕੋਈ ਘਟਣੀ ਨਹੀਂ ਹੈਗੀ, ਪਰ ਹਾਂ ਇੰਨਾ ਕਹਿ ਕੇ ਉਹਨਾਂ ਦੀ ਇੱਜ਼ਤ ਵੱਧ ਜਾਂਦੀ ਜੇ ਆ ਕੇ ਅਫਸੋਸ ਕਰ ਲੈਂਦੇ। ਬਾਕੀ ਪਰਮਾਤਮਾ ਨੇ ਕੀ ਕਰ।